ਮੇਰਾ ਨਾਮ ਸੁਖਮਨਦੀਪ ਸਿੰਘ ਹੈ ਜੀ।
ਅਹ ਕੀ ਕਾਰਨ ਹੈ ਜੋ ਰੈਲੀ ਕਰ ਰਹੇ ਹੋ?
ਇਹਦਾ ਸਰ ਅੱਜ ਯੂਪੀ ਦੇ ਵਿੱਚ ਜੋ ਇੱਕ ਚਾਰ ਸਾਲ ਦੀ ਲੜਕੀ ਸੀਗੀ ਜੀ, ਉਹਦੇ ਨਾਲ ਵੀ ਇੱਕ ਅ, ਅਣਹੋਣੀ ਘਟਨਾ ਵਾਪਰੀ ਹੈ, ਰੇਪ ਕੀਤਾ ਗਿਆ, ਜਿਸ ਦੇ ਅ, ਮਕਸਦ ਹੀ ਅਸੀਂ ਅੱਜ ਇਹ ਰੈਲੀ ਕੀਤੀ ਆ ਵੀ ਇਸ ਨਾਲ ਵੀ ਹੋਰ ਕਿਸੇ ਨੂੰ ਵੀ ਨੁਕਸਾਨ ਨਾ ਪਹੁੰਚਾਇਆ ਜਾਵੇ ਜਿਵੇਂ ਉਸ ਨਾਲ ਹੋਇਆ। ਇੱਕ ਟਾਈਮ ਦੀ ਅ, ਸਰ ਨਿਊਜ਼ ਆ ਜੀ, ਜਦੋਂ ਆਪਣੇ ਸਪੇਨਿਸ ਤੋਂ ਬਾਹਰ ਆਈ ਸੀਗੀ ਇੱਕ ਇੱਥੇ ਕਰਨ ਵਾਸਤੇ ਵੀ ਮਤਲਬ ਰਨਿੰਗ ਕਰਦੇ ਸੀ ਜਾਂ ਉਹ ਕੋਈ ਵੀ ਡਾਟਾ ਕਲੈਕਟ ਕਰਨ ਵਾਸਤੇ ਆਏ ਸੀਗੇ, ਉਦੋਂ ਉਹਨਾਂ ਦੇ ਕੁਝ ਵੀ ਮਤਲਬ ਐਕਸ਼ਨ ਨਹੀਂ ਹੋਇਆ। ਇਸ ਕਰਕੇ ਇੱਦਾਂ ਦੀਆਂ ਘਟਨਾ ਵੀ ਦਿਨੋਂ ਦਿਨ ਵੱਧ ਰਹੀਆਂ, ਵੀ ਜੇ ਇਹਨਾਂ ਨੂੰ ਰੋਕਿਆ ਜਾਵੇ ਉਦੋਂ ਹੀ ਕੁਛ ਨਾ ਕੁਛ ਐਕਸ਼ਨ ਸਹੀ ਲੈਤਾ ਜਾਂਦਾ ਤਾਂ ਇਸ ਦੀਆਂ ਘਟਨਾ ਨਾ ਹੁੰਦੀਆਂ ਜੀ। ਅਸੀਂ
ਮੇਰਾ ਨਾਮ ਖੁਸ਼ੀ ਮਲਹੋਤਰਾ।
ਅਹ ਕੀ ਕਾਰਨ ਹੈ ਜੋ ਅੱਜ ਰੈਲੀ ਕਰ ਰਹੇ ਹੋ?
ਅੱਜ ਸਾਡੀ ਰੈਲੀ ਦਾ ਕਾਰਨ ਹੈ ਕਿ ਜੋ ਕਿ ਯੂਪੀ ਦੇ ਵਿੱਚ ਚਾਰ ਸਾਲ ਦੀ ਬੱਚੀ ਨਾਲ ਰੇਪ ਹੋਇਆ, ਅਸੀਂ ਉਸ ਦੇ ਖਿਲਾਫ ਇੱਥੇ ਨਾਰਾ ਦੇ ਰਹੇ ਹਾਂ ਕਿ ਹਾਂ, ਉਸ ਬੱਚੀ ਨਾਲ, ਉਸ ਬੱਚੀ ਦਾ ਕੀ ਕਸੂਰ ਸੀ ਕਿ ਜੇ ਉਸ ਨਾਲ ਗੈਂਗ ਰੇਪ ਹੋਇਆ, ਹਨਾ? ਉਸ ਬੱਚੀ ਨੂੰ ਹਾਲੇ ਤੱਕ ਉਹਨੂੰ ਐਨੀ ਉਹਦੀ ਬੈਕਬੋਨ ਜਿਹੜੀ ਹੈਗੀ ਆ ਉਹ ਟੁੱਟ ਗਈ, ਉਹਨੂੰ ਉੱਥੇ ਮਾਰ ਦਿੱਤਾ ਗਿਆ। ਅੱਜ ਕੱਲ੍ਹ ਦੀ ਜਿਹੜੀ ਸਰਕਾਰ ਹੈ ਉਹਨੂੰ ਉਹਨੂੰ ਐਂ ਵੀ ਨਹੀਂ ਆਉਂਦਾ ਕਿ ਅਸੀਂ ਕੋਈ ਐਕਸ਼ਨ ਲੈ ਸਕੀਏ। ਇਸ ਤੇ ਕੋਈ ਵੀ ਕੰਮ ਨਹੀਂ ਕਰ ਰਹੀ ਸਰਕਾਰ। ਸਰਕਾਰ ਨੂੰ ਚਾਹੀਦਾ ਹੈ ਕਿ ਇਸ ਤੇ ਐਕਸ਼ਨ ਲਿੱਤਾ ਜਾ ਸਕੇ ਤੇ ਤਾਂ ਕਿ ਜਿਹੜੀ ਅੱਜ ਕੱਲ੍ਹ ਦੀ ਜਿਹੜੇ ਬੱਚੇ ਆ ਉਹ ਸੇਫ ਹੋਣ। ਸਰਕਾਰ ਕੁਝ ਵੀ ਨਹੀਂ ਕਰ ਰਹੀ। ਸਰਕਾਰ ਇੱਕ ਪਾਸੇ ਤਾਂ ਕਹਿ ਰਹੀ ਹੈ ਬੇਟੀ ਪੜ੍ਹਾਓ, ਬੇਟੀ ਪੜ੍ਹਾਓ, ਦੂਜੇ ਦੂਜੇ ਪਾਸੇ ਉਹਦਾ ਰੇਪ ਹੋ ਰਿਹਾ, ਉਹ ਨਾਲ ਉਹਦੇ ਨਾਲ ਕੋਈ ਵੀ ਬ- ਉਹਨਾਂ ਬਦਸਲੂਕੀ ਹੋ ਰਹੀ ਹੈ, ਉਹਦੇ ਨਾਲ ਇੰਨਾ ਗੰਦਾ ਵਰਤਾਵ ਹੋ ਰਿਹਾ। ਪਹਿਲਾਂ ਕਲਕੱਤਾ ਵਾਲੇ ਕੇਸ ਦੇ ਵਿੱਚ ਸਰਕਾਰ ਨੇ ਕੁਝ ਨਹੀਂ ਕੀਤਾ, ਉਸ ਨੂੰ ਨੱਪ ਦਿੱਤਾ ਗਿਆ, ਹਨਾ? ਉਸ ਦੇ ਉਸ ਕੇਸ ਨੂੰ ਬਿਲਕੁਲ ਦੱਬ ਦਿੱਤਾ ਗਿਆ। ਉਸ ਦਰਿੰਦੇ ਹਲੇ ਵੀ ਖੁੱਲ੍ਹੇਆਮ ਘੁੰਮ ਰਹੇ ਨੇ। ਸਾਡੀ ਅਪੀਲ ਹੈ ਕਿ ਇਹਨਾਂ ਦਰਿੰਦਿਆਂ ਨੂੰ ਫਾਂਸੀ ਦਿੱਤੀ ਜਾਵੇ ਤੇ ਇਸ ਨਾਲ ਸ- ਸਾਡੇ ਜੇ ਸਾਡੇ ਨਾਲ ਕੋਈ ਸਾਡੀ ਰੈਲੀ ਨਾਲ ਕੋਈ ਸਾਨੂੰ ਫਰਕ ਪੈਂਦਾ ਹੈ, ਇਸ ਤੇ ਸਰਕਾਰ ਨੂੰ ਕੋਈ ਕੰਨੀ ਤੇ ਕੰਨ ਤੇ ਜੂੰ ਸਰਕਦੀ ਹੈ, ਤਾਂ ਉਹ ਪਲੀਜ਼ ਇਸ ਦਾ ਕੋਈ ਕਾਰਨ, ਕੋਈ ਸਿੱਟਾ ਕੱਢੇ ਤੇ ਸਾਨੂੰ ਤਾਂ ਕਿ ਜਿਹੜੀਆਂ ਕੁੜੀਆਂ ਨੇ ਉਹ ਸੇਫ ਹੋ ਸਕਣ।
ਅਹ ਸਰਕਾਰ।
ਸਰਕਾਰ ਤੋਂ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ?
ਸਰਕਾਰ ਨੂੰ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਇਹੋ ਜਿਹੇ ਦਰਿੰਦੇ ਆ, ਉਹਨਾਂ ਨੂੰ ਫਾਂਸੀ ਦਿੱਤੀ ਜਾਵੇ। ਜਿਸ ਹਿਸਾਬ ਨਾਲ ਉਹ ਇਸ ਨਾਲ ਕੁੜੀਆਂ ਨਾਲ ਰੇਪ ਕਰਦੇ ਨੇ, ਕੁੜੀਆਂ ਦੀ ਇੰਨੀ ਮ- ਬੁਰੀ ਹਾਲਤ ਕਰਦੇ ਨੇ, ਉਹਨਾਂ ਨਾਲ ਵੀ ਇਹੋ ਜਿਹੀ ਬੁਰੀ ਹਾਲਤ ਹੋਣੀ ਚਾਹੀਦੀ ਹੈ ਕਿ ਉਹਨਾਂ ਦੇ ਘਰੇ ਧੀਆਂ ਭੈਣਾਂ ਹੈ ਨਹੀਂ? ਉਹਨਾਂ ਨੂੰ ਵੀ ਚਾਹੀਦਾ ਹੈ ਕਿ ਜੇ ਉਹ ਜੇ ਉਹਨਾਂ ਨੇ ਆਪ ਨੂੰ ਜੇ ਉਹਨਾਂ ਨੇ ਕਿਸੇ ਹੋਰ ਨੂੰ, ਆਪਦੀਆਂ ਜਿਹੜੀ ਧੀਆਂ ਭੈਣਾਂ ਨੂੰ ਸੇਫ ਕਰਨਾ, ਤਾਂ ਉਹਨਾਂ ਨੂੰ ਦੇਸ਼ ਵੀ ਸੇਫ ਕਰਨਾ ਪਏਗਾ।